ਦਸ ਪੋਹ ਸਤਾਰਾਂ ਸੌ ਚਾਰ ਈਸਵੀ, ਅੱਜ ਦਾ ਜਿਹੜਾ ਦਿਨ ਹੈ, ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਚਾਲੀ ਸਿੱਖਾਂ ਦਾ ਸੰਸਕਾਰ ਸਤਿਕਾਰਯੋਗ ਨੌਜਵਾਨ ਭੈਣ ਬੀਬੀ ਹਰਸ਼ਰਨ ਕੌਰ ਆਪਣੇ ਹੱਥੀਂ ਕਰਦੀ ਹੈ। ਕਿਉਂਕਿ ਜਿਹੜੇ ਗੜ੍ਹੀ ਵਿੱਚ ਸਾਰੇ ਸਿੱਖ ਜਿੰਨੇ ਵੀ ਸ਼ਹੀਦ ਹੋਏ ਨੇ, ਸਾਹਿਬਜ਼ਾਦੇ ਨਾਲ ਨੇ, ਸਿੱਖ ਨਾਲ ਨੇ, ਉਹਨਾਂ ਦਾ ਸੰਸਕਾਰ ਉਸ ਨੌਜਵਾਨ ਭੈਣ ਬੱਚੀ ਹਰਸ਼ਰਨ ਕੌਰ ਨੇ ਕੀਤਾ ਹੈ। ਬੜਾ ਵੱਡਾ ਜਿਗਰਾ ਚਾਹੀਦਾ ਜੀ। ਦੇਖੋ, ਜਦੋਂ ਬੀਬੀਆਂ ਵਿੱਚ ਨਾ ਧਰਮ ਘਰ ਕਰਦਾ, ਉਹਨਾਂ ਦੀ ਸੋਚ ਵਿੱਚ ਧਰਮ ਆ ਜਾਂਦਾ, ਫਿਰ ਉਹ ਕੁਰਬਾਨੀ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੀਆਂ। ਇੱਕ ਉਹ ਅਜੋਕੀਆਂ ਸਮੇਂ ਦੀਆਂ ਨੌਜਵਾਨ ਬੇਟੀਆਂ ਬੱਚੀਆਂ ਨੇ ਜਿਹੜੀਆਂ ਕੁਰਾਹੇ ਪੈ ਕੇ ਭਟਕ ਕੇ ਫੈਸ਼ਨ ਪ੍ਰਸਤੀ ਜਾਂ ਰੀਲਾਂ ਬਣਾਉਣ ਤੇ ਲੱਗੀਆਂ ਹੋਈਆਂ ਨੇ, ਪਰ ਕਮਾਲ ਦੀ ਗੱਲ ਹੈ, ਉਹਨਾਂ ਵਾਸਤੇ ਬੀਬੀ ਹਰਸ਼ਰਨ ਕੌਰ ਵੀ ਬੜਾ ਵੱਡਾ ਰੋਲ ਮਾਡਲ ਨੇ। ਉਹਨਾਂ ਨੇ ਆਪਣੀ ਜਾਨ ਦਾਅ ਤੇ ਲਾਈ ਹੈ। ਧਿਆਨ ਵਿੱਚ ਰੱਖਿਓ, ਸਿੰਘਾਂ ਦੇ ਸੰਸਕਾਰ ਤੋਂ ਬਾਅਦ ਭੈਣ ਬੀਬੀ ਹਰਸ਼ਰਨ ਕੌਰ ਨੂੰ ਵੀ ਉੱਥੇ ਜਿਹੜੇ ਦੁਸ਼ਮਣ ਫੌਜ ਦੇ ਸਿਪਾਹੀ ਖੜੇ ਸੀ ਨਾ ਪਹਿਰੇਦਾਰੀ ਤੇ, ਉਹਨਾਂ ਨੇ ਜਦੋਂ ਅਚਾਨਕ ਦੇਖਿਆ ਵੀ ਇਹ ਕੌਣ ਆ ਗਿਆ ਜਿਹਨੇ ਸੰਸਕਾਰ ਕਰਤਾ, ਉਹਨਾਂ ਦੀ ਕਿਤੇ ਅੱਖ ਲੱਗ ਗਈ, ਇੰਨੇ ਚ ਸਾਰੀ ਖੇਡ ਭੈਣ ਬੀਬੀ ਹਰਸ਼ਰਨ ਕੌਰ ਨੇ ਵਰਤਾ ਦਿੱਤੀ। ਉਹ ਤੋਂ ਬਾਅਦ ਭੈਣ ਬੀਬੀ ਹਰਸ਼ਰਨ ਕੌਰ ਨੂੰ ਸ਼ਹੀਦ ਕਰਕੇ ਉਹਨੂੰ ਵੀ ਉਸ ਬਲਦੀ ਚਿਖਾ ਵਿੱਚ ਸੁੱਟ ਕੇ ਖਤਮ ਕਰ ਦਿੱਤਾ ਗਿਆ। ਭਾਵ ਉਹ ਵੀ ਉੱਥੇ ਹੀ ਸ਼ਹੀਦੀ ਪਾ ਗਏ। ਬੜੀ ਵੱਡੀ ਕੁਰਬਾਨੀ ਹੈ ਜੀ। ਦਾਤਾ ਭਲੀ ਕਰੇ। ਦਸ ਪੋਹ ਨੂੰ ਚਮਕੌਰ ਦੀ ਗੜ੍ਹੀ ਵਿੱਚ ਸਿੰਘਾਂ ਦਾ ਸੰਸਕਾਰ ਹੋ ਜਾਂਦਾ ਹੈ। ਭੈਣ ਬੀਬੀ ਹਰਸ਼ਰਨ ਕੌਰ ਇਹ ਸਾਰੀ ਸੇਵਾ ਹੱਥੀਂ ਨਿਭਾਉਂਦੇ ਨੇ ਤੇ ਉੱਥੇ ਹੀ ਸ਼ਹੀਦੀ ਵੀ ਪ੍ਰਾਪਤ ਕਰ ਜਾਂਦੇ ਨੇ। ਦੂਸਰੇ ਪਾਸੇ ਜਦੋਂ ਇੱਧਰ ਆਉਂਦੇ ਹਾਂ, ਮੋਰਿੰਡੇ ਦੀ ਧਰਤੀ ਤੋਂ ਕੋਤਵਾਲੀ ਦੇ ਵਿੱਚੋਂ ਸੁਨੇਹਾ ਸਰਹੰਦ ਪਹੁੰਚ ਜਾਂਦਾ ਹੈ ਤੇ ਉਹਨਾਂ ਨੂੰ ਜਦੋਂ ਪਤਾ ਲੱਗਾ, ਅੱਤ ਦੀ ਖੁਸ਼ੀ ਵਜੀਦੇ ਨੇ ਮਨਾਈ ਤੇ ਉਹਨੇ ਸੁੱਖ ਦਾ ਸਾਹ ਵੀ ਲਿਆ ਵੀ ਅਸੀਂ ਇੰਨੇ ਮਹੀਨਿਆਂ ਤੋਂ ਲੱਗੇ ਹੋਏ ਸਾਂ, ਇੰਨੀ ਫੌਜ ਲਾ ਦਿੱਤੀ, ਸਾਰੀ ਫੌਜ ਝੋਂਕ ਦਿੱਤੀ, ਸਾਰੀ ਤਾਕਤ ਝੋਂਕ ਦਿੱਤੀ, ਸਾਰਾ ਮੁਲਖਈਆ ਮੈਂ ਲਾ ਦਿੱਤਾ, ਇੰਨੇ ਮਹੀਨਿਆਂ ਦੀ ਪਰੇਸ਼ਾਨੀ, ਇੰਨਾ ਖਰਚਾ ਕੀਤਾ, ਪਰ ਗੁਰੂ ਗੋਬਿੰਦ ਸਿੰਘ ਤੇ ਮੇਰੇ ਤੋਂ ਫੇਰ ਨਿਕਲ ਗਏ। ਉਹ ਇਸੇ ਗੱਲ ਨੂੰ ਲੈ ਕੇ ਬੜੀ ਵੱਡੀ ਚਿੰਤਾ ਦੇ ਵਿੱਚ ਆ ਗਿਆ ਸੀ। ਪਰ ਉਹਦੀ ਚਿੰਤਾ ਦਾ ਭਾਰ ਹੌਲਾ ਹੋਇਆ ਜਦੋਂ ਉਹਨੂੰ ਪਤਾ ਲੱਗਾ ਨਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਆਪਣੇ ਸੁਪੁੱਤਰ ਭਾਵ ਸਾਹਿਬਜ਼ਾਦੇ ਤੇ ਮਾਂ ਸਾਡੇ ਕਬਜ਼ੇ 'ਚ ਆ ਗਈ। ਉਹਨੇ ਸੁੱਖ ਦਾ ਸਾਹ ਲਿਆ ਜੀ। ਕਹਿੰਦਾ ਸ਼ੁਕਰ ਹੈ ਵੀ ਸਾਡੀ ਥੋੜੀ ਬਹੁਤੀ ਤੇ ਨੱਕ ਬਚੀ, ਆ ਹੀ ਜਾਂਦਾ ਬੰਦੇ ਦੇ ਮਨ। ਉਹ ਤੋਂ ਬਾਅਦ ਅੱਜ ਫਿਰ ਦਸ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਸਰਹੰਦ ਦੀ ਧਰਤੀ ਤੇ ਲਿਆਂਦਾ ਜਾਂਦਾ ਹੈ। ਅੱਜ ਰਾਤ ਉਹਨਾਂ ਨੂੰ ਕੇਵਲ ਬੰਦ ਕਰ ਦਿੱਤਾ ਜਾਂਦਾ ਹੈ ਜਾਂ ਠੰਡੇ ਬੁਰਜ ਵਿੱਚ ਉਹਨਾਂ ਨੂੰ ਉੱਥੇ ਰੱਖਿਆ ਜਾਂਦਾ ਹੈ। ਅਗਲੇ ਦਿਨ ਗਿਆਰਾਂ ਪੋਹ ਤੇ ਬਾਰਾਂ ਪੋਹ ਦੋ ਦਿਨ ਹੁਣ ਉਹਨਾਂ ਦੀ ਕਚਹਿਰੀ ਵਿੱਚ ਪੇਸ਼ੀ ਹੈ ਗੁਰੂ ਕੇ ਲਾਲਾਂ ਦੀ। ਪਰ ਸੋਚ ਕੇ ਵੇਖੀਏ ਵੀ ਅੱਜ ਜਿਹੜੀ ਰਾਤ ਉਹਨਾਂ ਨੇ ਕੱਟੀ ਹੋਣੀ ਹੈ ਉਹ ਕਿਵੇਂ ਕੱਟੀ ਹੋਣੀ ਹੈ। ਹੁਣ ਠੰਡਾ ਬੁਰਜ ਹੈ ਨਾ, ਉਹ ਠੰਡੇ ਬੁਰਜ ਨੇ ਰਾਤ ਨੂੰ ਹੋਰ ਠੰਡਾ ਹੋ ਜਾਣਾ। ਉੱਥੇ ਦੀ ਹਵਾ, ਉਹ ਜਿਹਨੂੰ ਕਹਿੰਦੇ ਵੀ ਸੀਤ, ਠਾਰਨ ਵਾਲੀ, ਚੀਰਨ ਵਾਲੀ ਹਵਾ, ਹੱਡੀਆਂ ਚੀਰ ਕੇ ਲੰਘਣ ਵਾਲੀ ਹਵਾ ਵਗਣ ਹਵਾ ਵਗ ਰਹੀ ਹੈ। ਪਰ ਉਸ ਹਵਾ ਦਾ, ਉਸ ਠੰਡ ਦਾ, ਉਸ ਕੱਕਰ ਦਾ ਜਿਹੜਾ ਗੁਰੂ ਕੇ ਲਾਲਾਂ ਨੇ ਟਾਕਰਾ ਕੀਤਾ, ਮੁਕਾਬਲਾ ਕੀਤਾ, ਉਹ ਕੇਵਲ ਆਪਣੇ ਅੰਦਰ ਦੀ ਸ਼ਕਤੀ ਤੇ ਮਾਲਕ ਵਾਹਿਗੁਰੂ ਦੇ ਨਾਮ ਦੇ ਸਹਾਰੇ ਕੀਤਾ। ਦੇਖੋ ਨਾਮ ਵਿੱਚ, ਬਾਣੀ ਵਿੱਚ ਕਿੰਨੀ ਵੱਡੀ ਤਾਕਤ ਹੈ ਨਾ। ਵੱਡੇ ਤੋਂ ਵੱਡਾ ਦੁੱਖ ਵੀ ਅਗਰ ਸਾਡੇ ਤੇ ਆ ਜਾਂਦਾ ਹੈ, ਗੁਰੂ ਕੇ ਲਾਲਾਂ ਨੇ ਸਿਖਾ ਦਿੱਤਾ, ਭਲਿਓ ਜੇ ਤੁਸੀਂ ਨਾਮ ਨਾਲ, ਬਾਣੀ ਨਾਲ, ਸ਼ਬਦ ਨਾਲ ਸੁਰਤ ਜੋੜ ਲਓਗੇ, ਕਹਿੰਦੇ ਫਿਰ ਵੱਡੇ ਤੋਂ ਵੱਡਾ ਦੁੱਖ ਵੀ ਤੁਹਾਡਾ ਕੁਝ ਵਿਗਾੜ ਨਹੀਂ ਪਾਉਂਦਾ। ਮੈਂ ਕਹਿੰਦਾ ਵੀ ਆ ਜਿਹੜੇ ਦੋ ਤਿੰਨ ਦਿਨ ਨੇ ਨਾ ਠੰਡੇ ਬੁਰਜ ਵਿੱਚ, ਭਾਵੇਂ ਉਹ ਰਾਤਾਂ ਨੇ ਦਿਨ ਨੇ, ਇਹਨਾਂ ਵਿੱਚ ਗੁਰੂ ਕੇ ਲਾਲਾਂ ਨੇ ਉਸ ਬਾਣੀ ਨੂੰ ਜੀ ਕੇ ਦਿਖਾ ਦਿੱਤਾ, ਜਿਹੜੇ ਆਪਾਂ ਸ਼ਬਦ ਅਕਸਰ ਸੰਗਰਾਂਦ ਤੇ ਪੜ੍ਹਦੇ ਹਾਂ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹਾ, ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲੱਗੜਾ ਸਾਹ। ਕਹਿੰਦੇ ਜਦੋਂ ਸਾਡੇ ਹਿਰਦੇ ਅੰਦਰ, ਗਲੇ ਅੰਦਰ, ਭਾਵ ਮਨ ਦੇ ਅੰਦਰ ਵਾਹਿਗੁਰੂ ਦੀ ਯਾਦ, ਉਹਦਾ ਨਾਮ ਹੋਵੇ ਨਾ, ਪੋਹ ਦੀ ਕਕਰੀਲੀ ਬਰਫ਼ ਵਰਗੀ ਠੰਡ ਵੀ ਤੁਹਾਡਾ ਕੁਝ ਵਿਗਾੜ ਨਹੀਂ ਸਕਦੀ, ਕੁਝ ਨਹੀਂ ਕਹਿ ਸਕਦੀ। ਭਾ ਬੰਦਾ ਉਹਨੂੰ ਵੀ ਝੱਲਣ ਦੇ, ਉਹਨੂੰ ਵੀ ਬਰਦਾਸ਼ਤ ਕਰਨ ਦੇ ਸਮਰੱਥ ਹੋ ਜਾਂਦਾ ਹੈ। ਸੁਰਤ ਹੀ ਇੰਨੀ ਉੱਪਰ ਉੱਠ ਜਾਂਦੀ ਹੈ, ਭਾਵੇਂ ਠੰਡੀ ਹਵਾ ਹੱਡੀਆਂ ਨੂੰ ਚੀਰਦੀ ਹੈ, ਪਰ ਮਨ ਇਤਨਾ ਚੜ੍ਹਦੀ ਕਲਾ ਵਿੱਚ ਹੁੰਦਾ, ਪਰਵਾਹ ਕੋਈ ਨਹੀਂ ਮੰਨਦਾ। ਗੁਰੂ ਕੇ ਲਾਲਾਂ ਨੇ ਇਹ ਰਾਤ ਅੱਜ ਉੱਥੇ ਕੱਟੀ ਹੈ ਤੇ ਅਗਲੇ ਦਿਨ ਹੁਣ ਦੋ ਦਿਨ ਨੇ ਜਿਹੜੀਆਂ ਉਹ ਗੁਰੂ ਕੇ ਲਾਲਾਂ ਦੀਆਂ ਪੇਸ਼ੀਆਂ ਨੇ, ਤੇ ਤੀਸਰੇ ਦਿਨ ਤੇ ਫਿਰ ਭਾਣੇ ਵਾਪਰ ਜਾਂਦੇ ਨੇ। ਅਰਦਾਸ ਹੈ ਸਾਧ ਸੰਗਤ ਵੀ ਸਾਡੀ ਖਾਸ ਤੌਰ ਤੇ ਜਿਹੜਾ ਬਚਪਨ ਤੇ ਜਵਾਨੀ ਹੈ ਨਾ, ਇਹਨੂੰ ਆਪਾਂ ਸਾਂਭੀਏ। ਗੁਰੂ ਕੇ ਲਾਲਾਂ ਦੀ ਸ਼ਹੀਦੀ ਨੇ ਸਾਂਭ ਲੈਣਾ, ਪਰ ਜੇ ਸ਼ਹੀਦੀ ਉਹਨਾਂ ਦੇ ਕੰਨਾਂ ਰਾਹੀਂ ਉਹਨਾਂ ਦੇ ਦਿਲ, ਹਿਰਦੇ, ਮਨ, ਆਤਮਾ ਤੇ ਪਹੁੰਚ ਜਾਏ। ਇਹ ਸਾਖੀਆਂ ਵੈਸੇ ਤੇ ਮਹੀਨਾ ਪਹਿਲਾਂ ਸੁਣਾਉਣੀਆਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ। ਵੈਸੇ ਤੇ ਗੁਰੂ ਕਾ ਦਿਨ ਤੇ ਹਰ ਰੋਜ਼ ਹੁੰਦਾ ਹੈ, ਪਰ ਚਲੋ ਘੱਟੋ ਘੱਟ ਅਗਰ ਇੱਕ ਮਹੀਨਾ ਪਹਿਲਾਂ ਆਪਾਂ ਬੱਚਿਆਂ ਦੇ ਨਾਲ ਗੁਰੂ ਕੇ ਲਾਲਾਂ ਦੀ ਸਾਂਝ ਪਾਈਏ, ਉਹਨਾਂ ਦੀ ਜ਼ਿੰਦਗੀ ਦੀਆਂ, ਉਹਨਾਂ ਦੀਆਂ ਘਟਨਾਵਾਂ ਦੀਆਂ, ਉਹਨਾਂ ਦੀ ਸ਼ਹੀਦੀ ਦੀਆਂ, ਤੇ ਯਕੀਨਨ ਸੱਚ ਜਾਣਿਓ ਤੁਹਾਡਾ ਬੱਚਾ ਕਦੀ ਵੀ ਮਾੜੇ ਪਾਸੇ ਕਦਮ ਨਹੀਂ ਰੱਖੇਗਾ। ਉਹ ਕਦੀ ਨਹੀਂ ਕਹੇਗਾ ਵੀ ਮੈਂ ਕੇਸ ਕਟਾਉਣੇ ਆ, ਮੈਂ ਪੱਗ ਨਹੀਂ ਬੰਨ੍ਹਣੀ, ਮੈਂ ਨਹੀਂ ਗੁਰਦੁਆਰੇ ਜਾਣਾ। ਜਿਸ ਦਿਨ ਕੰਨਾਂ ਰਾਹੀਂ ਸਿੱਖ ਇਤਿਹਾਸ, ਗੁਰੂ ਕੇ ਲਾਲਾਂ ਦੀਆਂ ਕੁਰਬਾਨੀਆਂ, ਇਹ ਡੁੱਲਿਆ ਹੋਇਆ ਖੂਨ, ਇਹਦੀਆਂ ਕਹਾਣੀਆਂ ਉਹਨਾਂ ਦੇ ਮਨ ਆਤਮਾ ਤੱਕ ਪਹੁੰਚ ਗਈਆਂ ਨਾ, ਉਹ ਤੇ ਫਿਰ ਇਹ ਕਹਿਣਗੇ, ਮਾਂ ਪਿਤਾ ਜੀ ਹੁਣ ਕਿਰਪਾ ਕਰੋ ਮੇਰੇ ਸਿਰ ਤੇ ਦਸਤਾਰ ਸਜਾ ਦਿਓ, ਮੇਰੇ ਦੁਮਾਲਾ ਬੰਨ੍ਹ ਦਿਓ, ਮੈਨੂੰ ਗੁਰੂ ਘਰ ਲੈ ਕੇ ਜਾਓ, ਮੈਨੂੰ ਬਾਣੀ ਪੜ੍ਹਨ ਦੀ ਸਿੱਖਿਆ ਦਿਓ, ਮੈਨੂੰ ਵੀ ਦੱਸੋ ਮੈਂ ਪਾਠ ਕਿਵੇਂ ਕਰਾਂ। ਪੁੱਛਣਗੇ ਕਿਉਂ? ਕਹਿਣਗੇ ਫਿਰ ਮੈਂ ਵੀ ਸਾਹਿਬਜ਼ਾਦਿਆਂ ਵਰਗਾ ਬਣਨਾ ਚਾਹੁੰਦਾ। ਦੇਖੋ ਜੀ, ਉਹਨਾਂ ਨੇ ਤੇ ਪੂਰਨੇ ਪਾ ਦਿੱਤੇ, ਹੁਣ ਅਗਲਾ ਫਰਜ਼ ਸਾਡਾ ਬਣਦਾ ਹੈ ਵੀ ਆਪਾਂ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਚੱਲ ਕੇ ਅਸੀਂ ਉਹਨਾਂ ਦੇ ਵਾਰਸ ਬਣਨਾ ਕਿਵੇਂ ਹੈ। ਗੁਰੂ ਭਲਾ ਕਰਨ, ਸਾਡੀ ਅਰਦਾਸ ਹੈ ਮਹਾਰਾਜ ਸਾਡੇ ਘਰ ਵਿੱਚ, ਪਰਿਵਾਰਾਂ ਵਿੱਚ ਸਿੱਖੀ ਦੀ ਦਾਤ ਬਖਸ਼ਣ, ਭਰੋਸੇ ਦੀ ਦਾਤ ਬਖਸ਼ਣ, ਨਾਮ ਬਾਣੀ ਅੰਮ੍ਰਿਤ ਦੀ ਦਾਤ ਬਖਸ਼ਣ, ਤਾਂ ਕਿ ਅਸੀਂ ਵੀ ਗੁਰੂ ਕੇ ਪੁੱਤਰਾਂ ਜੈਸੇ ਬਣ ਕੇ ਉਹਨਾਂ ਦੇ ਦਿਨਾਂ ਨਾਲ ਜੁੜ ਕੇ ਉਹ ਦਿਨ ਮਨਾਉਣੇ ਸਫਲ ਕਰ ਸਕੀਏ।